ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਪ੍ਰਿਆ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਸਾਵਣ ਮਹੀਨੇ ਦਾ ਹੀ ਗੀਤ ਲੈ ਕੇ, ਹੈ ਨਾ। ਅਤੇ ਆਜੋ ਫਿਰ ਆਪਾਂ ਲਾਵਾਂਗੇ ਰੌਣਕਾਂ। ਅਤੇ ਇੱਕ ਮੈਂ ਜਿਹੜਾ ਨੁਕਤਾ ਪਾਊਂ ਨਾ, ਉਹ ਮਹਾਰਾਜ ਪ੍ਰੇਮਾਨੰਦ ਜੀ ਨੇ ਦੱਸਿਆ, ਉਹ ਬਿਲਕੁਲ ਪੱਕਾ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਕਹਿੰਦੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੁਸੀਂ ਇੱਕ ਉਪਾਅ ਕਰਕੇ ਦੇਖ ਲਓ। ਇਹ ਕਾਪੀ ਪੈਨਸਲ ਲੈ ਕੇ ਬਹਿ ਜਾਓ, ਇਸ ਤੋਂ ਬਾਅਦ ਮੈਂ ਉਹ ਨੁਕਤਾ ਪਾਉਂਗੀ, ਹੈ ਨਾ। ਉਪਾਅ ਮੈਂ ਕਹਿ ਲਓ, ਨੁਕਤਾ ਹੀ ਕਹਿ ਦਿੰਦੀ ਹਾਂ ਫਿਰ ਮੈਂ। ਅਤੇ ਉਹ ਮਹਾਰਾਜ ਜੀ ਪ੍ਰੇਮਾਨੰਦ ਦੇ ਦੱਸਿਆ ਹੋਇਆ, ਕਿਸੇ ਪੰਡਤ ਕੋਲ ਜਾਣ ਦੀ ਲੋੜ ਨਹੀਂ। ਜੇ ਕਿਸੇ ਨੂੰ ਜ਼ਰੂਰਤ ਪਈ ਤਾਂ ਜ਼ਰੂਰ ਉਹਨੂੰ ਕਰਕੇ ਦੇਖੋ, ਹੈ ਨਾ। ਲਓ ਫਿਰ ਥੋੜ੍ਹਾ ਗੀਤ ਲੰਬਾ, ਲਾਈਏ ਫਿਰ ਆਪਾਂ ਰੌਣਕਾਂ। ਆ ਜਾਓ ਫਿਰ, ਸਾਉਣ ਮਹੀਨੇ ਦਾ ਹੀ ਤੁਹਾਨੂੰ ਗੀਤ ਸੁਣਾਉਂਦੇ। ਇਹਦੇ ਵਿੱਚ ਇੱਕ ਮੁਟਿਆਰ ਕੀ ਕਹਿੰਦੀ ਹੈ ਇਸ ਗੀਤ ਦੇ ਵਿੱਚ, ਤੁਸੀਂ ਆਪ ਹੀ ਸਮਝੋ। ਸਾਵਣ ਬਰਸੇ ਮੇਘਲਾ ਨੀ ਕੋਈ ਪੈਂਦੀ ਨਿਕੜੀ ਪੂਰ ਮਾਏ, ਰਾਣੀਏ ਨੀ ਕੋਈ ਪੈਂਦੀ ਨਿਕੜੀ ਪੂਰੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਬਰਸੇ ਮੂਲੇ ਤਰ ਮਾਏ, ਰਾਣੀਏ ਨੀ ਕੋਈ ਬਰਸੇ ਮੂਲੇ ਤਾਰੀ ਓਏ। ਸੁਖੀ ਬਸੇਂਦੇ ਮਾਂ ਪਿਓ ਬੇ ਕੋਈ ਲਵੋ ਧੀਆਂ ਦੀ ਸਰਮਾਏ, ਅਮੜੀਏ ਨੀ ਕੋਈ ਲਵੋ ਧੀਆਂ ਦੀ ਸਾਰੀ ਓਏ। ਵੀਰ ਮੇਰੇ ਨੂੰ ਆਖਣਾ ਨੀ ਕੋਈ ਪੁੱਛੇ ਭੈਣਾਂ ਦਾ ਹਾਲ ਮਾਏ, ਅਮੜੀਏ ਨੀ ਕੋਈ ਪੁੱਛੇ ਭੈਣਾਂ ਦਾ ਹਾਲ ਓਏ।
ਸਾਵਣ ਬਰਸੇ ਮੇਘਲਾ ਨੀ ਕੋਈ ਅੰਬਰੋਂ ਬਰਸੇ ਨੀਰ ਮਾਏ। ਰਾਣੀਏ ਨੀ ਕੋਈ ਅੰਬਰੋਂ ਬਰਸੇ ਨੀਰ ਓਏ। ਪੈਣਾ ਨਸੀਬਾਂ ਵਾਲੀਆਂ ਨੀ ਕਰੇ ਆਉਣ ਜਿਨ੍ਹਾਂ ਦੇ ਵੀਰ ਮਾਏ। ਅਮੜੀਏ ਨੀ ਕਰ ਆਉਣ ਜਿਨ੍ਹਾਂ ਦੇ ਵੀਰ ਓਏ। ਅੰਬਰ ਬਰਸੇ ਮੇਘਲਾ ਨੀ ਕੋਈ ਬੋਲਣ ਤੋਤੇ ਮੋਰ ਮਾਏ। ਅਮੜੀਏ ਨੀ ਕੋਈ ਬੋਲਣ ਤੋਤੇ ਮੋਰੀ ਓਏ। ਆਪਣੀਆਂ ਮਾਵਾਂ ਬਾਝੋਂ ਨਾ ਕੋਈ ਪੁੱਛਦਾ ਨਾ ਕੋਈ ਬਾਤ ਮਾਏ। ਅਮੜੀਏ ਨੀ ਕੋਈ ਹੋਰ ਨਾ ਪੁੱਛਦਾ ਬਾਤੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਝੜ ਝੜ ਪੈਣ ਅਨਾਰ ਮਾਏ। ਰਾਣੀਏ ਨੀ ਕੋਈ ਚੜ ਚੜ ਪੈਣ ਨਾਰੀ ਓਏ। ਵੀਰੇ ਦੇ ਬੂਹੇ ਮੈਂ ਖੜੀ ਨੀ ਕੋਈ ਪਾਬੋ ਨਾ ਖੋਲੇ ਬਾਰੀ ਮਾਏ। ਅਮਣੀਏ ਨੀ ਕੋਈ ਪਾਬੋ ਨਾ ਖੋਲੇ ਬਾਰੀ ਓਏ।
ਸਾਵਣ ਬਰਸੇ ਮੇਘਲਾ ਨੀ ਕੋਈ ਕਣੀ ਰੁੱਖਾਂ ਦੀ ਛਾਂ ਮਾਏ, ਰਾਣੀਏ ਨੀ ਕੋਈ ਕਣੀ ਰੁੱਖਾਂ ਦੀ ਛਾਂ ਓਏ। ਤੇਰੇ ਬਿਨਾ ਮੇਰੇ ਬਾਬਲਾ ਕੋਈ ਮਿਲਣ ਵੀ ਆਉਂਦਾ ਨਾਈ ਓਏ। ਸੁਣ ਨੀ ਸੱਸੇ ਮੇਰੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ, ਰਾਣੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ। ਸਾਉਣ ਮਹੀਨਾ ਆ ਗਿਆ ਨੀ ਮੈਨੂੰ ਪੇਕੇ ਦੇਵੇ ਪਹੁੰਚਾਈ ਓਏ। ਸੁਣ ਨੀ ਨੂੰਹੇ ਮੇਰੀਏ ਨੀ ਤੈਨੂੰ ਕੀਕਣ ਦੇ ਮਾਂ ਪਹੁੰਚਾ ਰਕਾਨੇ ਨੂੰ ਹੈ ਨੀ ਤੈਨੂੰ ਕਿਮ ਕਰ ਦੇ ਮਾਂ ਪਹੁੰਚਾਈ ਓਏ। ਧੀਆਂ ਜਿਨ੍ਹਾਂ ਨੂੰ ਪਿਆਰੀਆਂ ਨੀ ਉਹ ਆਪੇ ਲੈਣ ਮੰਗਾਈ ਓਏ, ਰਾਣੀਏ ਨੀ ਹੋਈ ਆਪੇ ਲੈਣ ਮੰਗਾਈ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਘਟਾ ਚੜੀ ਕਨ ਕੋਰ ਮਾਏ, ਅਮੜੀਏ ਨੀ ਕੋਈ ਘਟਾ ਚੜੀ ਕਨ ਕੋਰੀ ਓਏ।
ਪਿਆ ਵਿਛੋੜਾ ਕਹਿਰ ਦਾ ਨੀ ਮੇਰਾ ਕੋਈ ਨਾ ਚੱਲਦਾ ਜੋਰ ਮਾਏ। ਅਮੜੀਏ ਨੀ ਮੇਰਾ ਕੋਈ ਨਾ ਚੱਲਦਾ ਜੋਰੀ ਏ। ਲਓ ਜੀ, ਗੀਤ ਹੋਇਆ ਪੂਰਾ। ਉਹ ਇੱਕ ਕੁੜੀ ਆਵਦੇ ਪੇਕੇ ਜਾਣਾ ਚਾਹੁੰਦੀ ਹੈ, ਨਾ ਤਾਂ ਘਰ ਦੇ ਲੈਣ ਆਏ ਅਤੇ ਨਾ ਹੀ ਸੱਸ ਕਹਿੰਦੀ ਆਪੇ ਲੈ ਜਾਣ, ਅਤੇ ਵਿਚਾਰੀ ਫਿਰ ਹਾਰ ਕੇ ਹੰਭ ਕੇ ਬੈਠ ਗਈ ਵੀ ਮੇਰਾ ਤਾਂ ਕੋਈ ਹੁਣ ਜ਼ੋਰ ਨਹੀਂ ਚੱਲਦਾ, ਹੈ ਨਾ। ਅਤੇ ਮੈਂ ਤੁਸੀਂ ਸਮਝ ਗਏ ਗੀਤ ਸਾਰਾ ਬਹੁਤ ਪਿਆਰਾ ਸੀ, ਗੀਤ ਵਧੀਆ ਲੱਗਿਆ ਹੋਣਾ ਤੁਹਾਨੂੰ। ਅਤੇ ਹੁਣ ਤੁਸੀਂ ਚੱਕ ਲਓ ਆਪਦੀ ਕਲਮ ਦਵਾਤ ਅਤੇ ਕਾਪੀ, ਅਤੇ ਤੁਸੀਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਮਹਾਰਾਜ ਪ੍ਰੇਮਾਨੰਦ ਜੀ ਨੇ ਦੱਸਿਆ, ਉਹਨਾਂ ਦੇ ਮੈਨੂੰ ਵੀ ਪੂਰਾ ਯਕੀਨ ਹੈ। ਅਤੇ ਤੁਸੀਂ ਨਾ ਵੀ ਤੁਹਾਡੀ ਕਿਸਮਤ ਦਾ ਤਾਲਾ ਕਹਿੰਦੇ ਖੁੱਲ੍ਹ ਜੂਗਾ। ਅਤੇ ਕੋਈ ਵੀ ਤੁਹਾਨੂੰ ਪਰੇਸ਼ਾਨੀ ਹੈ, ਤੁਸੀਂ ਪਤਾ ਕੀ ਕਰਨਾ, ਤੁਸੀਂ ਇੱਕ ਸ਼ੁੱਕਰਵਾਰ ਵਾਲੇ ਦਿਨ, ਦਿਨ ਯਾਦ ਰੱਖਿਓ, ਸ਼ੁੱਕਰਵਾਰ ਵਾਲੇ ਦਿਨ ਤੁਸੀਂ ਇੱਕ ਸਟੀਲ ਜਾਂ ਲੋਹੇ ਦਾ ਤਾਲਾ ਲੈ ਆਇਓ ਦੁਕਾਨ ਤੋਂ ਜਾ ਕੇ। ਉਹਨੂੰ ਨਾ ਆਪ ਖੋਲ੍ਹਿਓ ਨਾ ਦੁਕਾਨਦਾਰ ਖੋਲ੍ਹੇ, ਹੈ ਨਾ। ਉਹ ਤੁਸੀਂ ਉਸ ਤਰ੍ਹਾਂ ਹੀ ਲਿਆਓ ਅਤੇ ਰਾਤ ਨੂੰ ਆਪਦੇ ਸਿਰਹਾਣੇ ਦੇ ਹੇਠਾਂ ਲੈ ਕੇ ਸੌਂ ਜਾਓ, ਅਤੇ ਸਵੇਰੇ ਹੀ ਤੁਸੀਂ ਰਾਤ ਨੂੰ ਆਪਣੇ ਸਿਰਹਾਣੇ ਥੱਲੇ ਲੈ ਕੇ ਸਵੇਰੇ ਨਹਾ ਧੋ ਕੇ ਕਿਸੇ ਮੰਦਰ ਵਿੱਚ ਜਾਓ, ਚੁੱਪ ਚਾਪ ਉੱਥੇ ਤਾਲਾ ਰੱਖ ਆਓ। ਜਦੋਂ ਕੋਈ ਉਸ ਤਾਲੇ ਨੂੰ ਖੋਲ੍ਹੂਗਾ, ਤੁਹਾਡੀ ਕਿਸਮਤ ਨਾਲ ਦੀ ਨਾਲ ਖੁੱਲ੍ਹ ਜੂ। ਕੋਈ ਤੁਹਾਡਾ ਕੰਮ ਨਹੀਂ ਬਣਦਾ, ਰੁਕੇ ਹੋਏ ਕੰਮ ਨੇ, ਸਭ ਠੀਕ ਹੋ ਜਾਣਗੇ। ਇਹਨੂੰ ਇੱਕ ਵਾਰੀ ਤੁਹਾਡੀ ਕਿਸਮਤ ਤਾਲਾ ਖੁੱਲ੍ਹ ਜੂ। ਇੱਕ ਵਾਰੀ ਇਹਨੂੰ ਜ਼ਰੂਰ ਕਰਕੇ ਦੇਖੋ, ਦਿਨ ਸ਼ੁੱਕਰਵਾਰ ਹੀ ਹੋਵੇ ਲੈ ਕੇ ਆਉਣਾ ਜਦੋਂ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।